ਪੁਲਿਸ ਜਿੰਦਾਬਾਦ ਪੰਜਾਬ ਪੁਲਿਸ ਜਿੰਦਾਬਾਦ ਆਤਮਕਵਾਦ ਮਰਦਾਬਾਦ ਆਤਮਕਵਾਦ ਮਰਦਾਬਾਦ ਪੰਜਾਬ ਪੁਲਿਸ ਜਿੰਦਾਬਾਦ ਪੰਜਾਬ ਪੁਲਿਸ ਜਿੰਦਾਬਾਦ ਜੈਕਾਰੇ ਵੀਰ ਬਜਰੰਗੀ ਹਰ ਹਰ ਵਾਹਿਗੁਰੂ ਪਹਿਲੇ ਸਾਰਿਆਂ ਜੈਸ਼ੀ ਰਾਮ ਜੀ ਜੈ ਮਹਾਕਾਲ ਸਾਡੇ ਨਾਲ ਸਾਡੇ ਜੁਵਾ ਦੇ ਪੰਜਾਬ ਪਰਿਵਾਰੀ ਹਰਜਿੰਦਰਪਾਲ ਹੈਪੀ ਜੀ ਆਦਿ ਨੇ ਜਿਹੜੀ ਸਮੁੱਚੀ ਟੀਮ ਅੱਜ ਤਲਵਾਣਾ ਵਿਖੇ ਆਪਾਂ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਇਹ ਪੁਤਲਾ ਫੂਕ ਪ੍ਰਦਰਸ਼ਨ ਤੁਹਾਨੂੰ ਪਤਾ ਕੱਲ੍ਹ ਜਿਹੜੀ ਘਟਨਾ ਹੋਈ ਆ ਸਾਡੇ ਸ਼ਿਰਸਾਣ ਦੇ ਲੀਡਰ ਜਿਹੜੇ ਥਾਪਰ ਸਾਹਿਬ ਨੇ ਉਹਨਾਂ ਉੱਤੇ ਨਿਹੰਗ ਵਾਲੇ ਵਿੱਚ ਆਏ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਜਾਨੀ ਹਮਲਾ ਕੀਤਾ ਸੀ ਉਹਦੇ ਸਬੰਧ ਵਿੱਚ ਆਪਾਂ ਅੱਜ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਅਸੀਂ ਹਰੇਕ ਉਸ ਪ੍ਰਸ਼ਾਸਨੀ ਅਧਿਕਾਰੀ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੇ ਬੰਦੇ ਥ੍ਰੈਟ ਦੇ ਨੇ ਜਿਨ੍ਹਾਂ ਨੂੰ ਤਭਕੀਆਂ ਮਿਲਦੀਆਂ ਨੇ ਉਹਨਾਂ ਦੀ ਜਾਨ ਦੀ ਜਿਹੜੀ ਹੈ ਹਿਫਾਜ਼ਤ ਕੀਤੀ ਜਾਵੇ। ਤੋਂ ਜਿਹੜੇ ਤੁਹਾਡੇ ਸਾਡੇ ਨਾਲ ਜਾਂ ਹੋਰ ਜਿਹੜੇ ਬੰਦੇ ਥ੍ਰੈਡ ਤੇ ਚੱਲ ਰਹੇ ਉਹਨਾਂ ਨਾਲ ਗੱਲਬਾਤ ਚੱਲਦੇ ਨੇ ਉਹਨਾਂ ਨੂੰ ਹਦਾਇਤ ਦਿੱਤੀ ਜਾਵੇ ਕਿ ਅਗਰ ਕੋਈ ਵੀ ਐਡਾ ਦੀ ਅਨਸਫਾਮੀ ਘਟਨਾ ਘਟਨ ਦੀ ਕੋਸ਼ਿਸ਼ ਕਰਦਾ ਕੋਈ ਕਰਵਾਉਂਦਾ ਤੇ ਉਹਨਾਂ ਤੇ ਜਿਹੜੀ ਜਵਾਬੀ ਹੈ ਉਹ ਕਾਰਵਾਈ ਕੀਤੀ ਜਾਵੇ। ਸੋ ਜਿਹੜੇ ਕਮਿਸ਼ਨਰ ਸਾਹਮਣੇ ਲੁਧਿਆਣਾ ਦੇ ਉਹਨਾਂ ਦਾ ਮੈਂ ਬਹੁਤ-ਬਹੁਤ ਥੈਂਕਸਫੁਲ ਹਾਂ ਕਿ ਉਹਨਾਂ ਨੇ ਬਹੁਤ ਹੀ ਜਲਦ ਕੁਝ ਹੀ ਘੰਟੇ ਦੇ ਵਿੱਚ ਜਿਹੜੇ ਉਹ ਸ਼ਰਾਰਤੀ ਅੰਸਰਾ ਉਹਨਾਂ ਨੂੰ ਗ੍ਰਿਫਤਾਰ ਕੀਤਾ। ਤੋ ਇਹਦੇ ਲਈ ਪੰਜਾਬ ਦੇ ਜਿਹੜੇ ਅਧਿਕਾਰੀਓ ਜਿਹ ਇਨਾਮ ਦੇ ਮਾਤਰ ਨੇ ਤੇ ਜਿਹੜੇ ਮੁਜਰਮ ਰਹਿ ਗਏ ਨੇ ਜਿਹੜੇ ਨਹੀਂ ਫੜੇ ਗਏ ਉਹ ਕਿਰਪਾ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਜਿਹੜੇ ਸਾਡੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਸ਼ਿਵ ਸੈਨਿਕਾ ਵੱਲੋਂ ਕਾਲ ਦਿੱਤੀ ਗਿਆ ਸੰਘਰਸ਼ ਦੀ ਉਹ ਥੰਮ ਸਕੇ ਤੇ ਮੇਰੀ ਕੰਡਾ ਹੈ ਕਿ ਇਸ ਗ੍ਰਾਮ ਦੀ ਦੋ ਸਮੇਂ ਹੱਥੀਂ ਕਰਦੇ